ਫੂ ਲੱਗਿਆ ਕੰਮ ਇਦੋਂ ਤੁਸੀਂ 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 ਫੂ ਤਾਂ ਮੈਂ ਆਪਣੀ ਤਨਖਾਹ ਚੋਂ ਮੁੱਖ ਅੰਤੀਦਾਰ ਫੰਡ ਲਈ 1 ਲੱਖ ਰੁਪਇਆ ਜਿਹੜਾ ਉਹ ਦੇ ਉਹ ਤੁਸੀਂ ਇਹ ਜਮ੍ਹਾਂ ਕਰਾ ਲਓ ਨਾਲ ਐਸਐਸਪੀ ਸਾਹਿਬ ਐਸਐਸਪੀ ਕਾਲ ਹੈ ਹਾਂ ਇਹ ਜਨ ਨਾਲ ਹੈ ਇਹ ਮੇਰੀ 1 ਮਹੀਨੇ ਦੀ ਤਨਖਾਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗੱਲ ਆndi ਹੈ ਸਿਸਟਰ ਚਾਰ ਬੇਸਿਕ ਮੈਨਰਸ ਜੋ ਕਿ ਮੇਰੇ ਖਿਆਲ ਨਾਲ ਕਿ ਹਰ ਪਰਿਵਾਰ ਚ ਦੱਸੇ ਜਾਂਦੇ ਆ ਕਿ ਤੁਸੀਂ ਕਿਸ ਤਰੀਕੇ ਨਾਲ ਔਰਤ ਦਾ ਸਤਿਕਾਰ ਕਰਨਾ ਹੈ ਔਰਤ ਨਾਲ ਗੱਲ ਕਰਨੀ ਹੈ ਔਰ ਜਿੱਥੇ ਅਗਰ ਜ਼ਿੰਮੇਵਾਰ ਲੋਕਾਂ ਦੀ ਗੱਲ ਆ ਜਾਏ ਕਿ ਜਿਹੜੇ ਲੋਕ ਜ਼ਿੰਮੇਵਾਰ ਨੇ ਸਮਾਜ ਦੇ ਵਿੱਚ ਅ ਕਿਸੇ ਚੰਗੀ ਪੋਜੀਸ਼ਨਸ ਤੇ ਹੈਗੇ ਨੇ ਤੇ ਸੋ ਕਾਫੀ ਲੋਗਾਂ ਨੂੰ ਉਹਨਾਂ ਤੋਂ ਸਿੱਖ ਲੈਣੀ ਚਾਹੀਦੀ ਹੈ ਜਾਂ ਸਿੱਖ ਮਿਲਦੀ ਹੈ ਜ ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ ਅਸੀਂ ਸਿੱਖਦੇ ਹਾਂ ਆਪਾਂ ਕਿ ਵੀ ਇਹ ਜ਼ਿੰਮੇਵਾਰਾ ਸਮਾਜ ਦੇ ਵਿੱਚ ਹੈ ਵਿਅਕਤੀ ਆਏ ਪਰਸਨ ਸੋ ਥੈਟ ਕਿ ਇਹ ਜੋ ਕਰ ਰਿਹਾ ਸਹੀ ਹੋਣਾ ਪਰ ਇਦਾਂ ਦੀ ਅੱਜ ਇੱਕ ਵੀਡੀਓ ਜੋ ਹੈ ਵਾਇਰਲ ਹੋਈ ਸਾਡੇ ਅਮ੍ਰਿਤਸਰ ਸਾਹਿਬ ਦੇ ਡੀਸੀ ਮੈਡਮ ਜਿਹੜੇ ਨੇ ਉਹ ਅਜਿ ਇੱਕ ਸਰਵੇ ਕਰ ਰਹੇ ਸੀ ਜਿੱਥੇ ਹੜ ਆਏ ਹੋਏ ਨੇ ਉਥੇ ਗਏ ਦੇਖਣ ਦੇ ਲਈ ਉਸ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਕੁਲਦੀਪ ਸਿੰਘ ਥਾਲੀਵਾਲ ਉਹਨਾਂ ਨੇ ਉਹਨਾਂ ਦੇ ਸ਼ੋਲਡਰ ਦੇ ਉੱਤੇ ਯਾਨੀ ਹੱਥ ਰੱਖ ਕੇ ਉਹਨਾਂ ਨੂੰ ਇੱਧਰ ਨੂੰ ਬੁਲਾਇਆ ਸੋ ਸੋ ਥੈਟ ਕਿ ਉਹ ਦੇਖਣ ਵਾਲਿਆਂ ਨੂੰ ਵੀ ਬਹੁਤ ਔਪਵਰਡ ਲੱਗਾ ਜਿਸ ਦੇ ਵਿੱਚ ਕਿ ਜੋ ਅਸੀਂ ਮਹਿਸੂਸ ਕੀਤਾ ਔਰ ਡੀਸੀ ਮੈਡਮ ਦੀ ਜਿਹੜੀ ਬਾਡੀ ਲੈਂਗੁਏਜ ਸੀ ਔਰ ਉਹ ਬਿਲਕੁਲ ਕਲੀਅਰ ਹੈ ਦੱਸ ਰਹੀ ਹੈ ਕਿ ਉਹਨਾਂ ਨੂੰ ਵੀ ਇਸ ਹਰਕਤ ਦੇ ਨਾਲ ਪਰੇਸ਼ਾਨੀ ਹੋਈ ਉਹਨਾਂ ਨੂੰ ਦਿੱਕਤ ਹੋਈ ਕਿਉਂਕਿ ਹੋ ਸਕਦਾ ਹੈ ਕਿ ਕਿਸੇ ਕਾਰਨ ਉਹ ਮੂੰਹ ਦੇ ਉੱਤੇ ਕਹਿ ਨਹੀਂ ਪਾਏ ਉਹਨਾਂ ਦੇ ਪਰ ਇਹ ਹਰਕਤ ਜੋ ਸੀ ਇਹ ਕੋਈ ਸਿਆਣਿਆਂ ਵਾਲੀ ਜਾਂ ਜ਼ਿੰਮੇਵਾਰ ਇਨਸਾਨ ਵਾਲੀ ਨਹੀਂ ਸੀ ਕਿਉਂਕਿ ਇੱਕ ਤਾਂ ਪਹਿਲੇ ਉਹ ਲੇਡੀ ਨੇ ਠੀਕ ਹੈ ਜੀ ਲੇਡੀ ਆਫੀਸਰ ਨੇ ਸੋ ਥੈਟ ਕਿਸੇ ਵੀ ਐਮਐਲਏ ਦਾ ਇਹ ਰਾਈਟ ਨਹੀਂ ਬੰਦਾ ਕਿ ਕਿਸੇ ਲੇਡੀ ਦੇ ਇਹਦਾ ਸ਼ੋਲਡਰ ਤੇ ਹੱਥ ਰੱਖ ਕੇ ਉਹਨਾਂ ਨੂੰ ਆਪਣੇ ਵੱਲ ਨੂੰ ਬੁਲਾਇਆ ਜਾਵੇ ਸੋ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਜਿਹੜੇ ਲੋਕ ਜ਼ਿੰਮੇਵਾਰ ਅਹੁਦਿਆਂ ਤੇ ਨਹੀਂ ਉਹਨਾਂ ਨੂੰ ਜ਼ਿੰਮੇਵਾਰ ਬੰਨਾ ਚਾਹੀਦਾ ਇਦਾਂ ਦੀਆਂ ਜਿਹੜੀਆਂ ਬਚਕਾਨੀਆਂ ਹਰਕਤਾਂ ਨੇ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਜੋ ਹੈ ਅ ਅਨਕੰਫਰਟ ਫੀਲ ਕਰਵਾਂਦੀਆਂ ਨੇ ਕਿਉਂਕਿ ਲੋਕ ਉਹਨਾਂ ਨੂੰ ਦੇਖ ਕੇ ਸੋਚਦੇ ਨੇ ਕਿ ਜੀ بڑے ਸਮਾਜ ਦੇ ਜ਼ਿੰਮੇਵਾਰ ਲੋਕ ਨੇ ਤੇ ਚੰਗੀਆਂ ਹੀ ਗੱਲਾਂ ਕਰਨਗੇ ਸੋ ਮੈਂ ਕਹਿਣਾ ਚਾਹਾਂਗੀ ਕਿ ਕੁਲਦੀਪ ਤਾਲੀਵਾਲ ਜੀ ਨੂੰ ਇਸ ਗੱਲ ਦਾ ਜ਼ਰੂਰ ਅਫਸੋਸ ਹੋਣਾ ਚਾਹੀਦਾ ਹੈ ਕਿ ਵੀ ਉਹਨਾਂ ਨੇ ਇਸ ਤਰੀਕੇ ਨਾਲ ਉਹਨਾਂ ਦੇ ਸ਼ੋਲਡਰ ਦੇ ਉੱਤੇ ਹੱਥ ਰੱਖਿਆ ਜੋ ਦੇਖਣ ਵਾਲਿਆਂ ਨੂੰ ਵੀ ਬੁਰਾ ਲੱਗਾ ਔਰ ਮੈਨੂੰ ਲੱਗਦਾ ਹੈ ਕਿ ਸਭਾਵਿਕ ਤੌਰ ਦੇ ਉੱਤੇ ਜਿਹੜੀ ਡੀਸੀ ਮੈਡਮ ਨੇ ਉਹਨਾਂ ਨੂੰ ਵੀ ਜ਼ਰੂਰ ਬੁਰਾ ਲੱਗਾ ਹੋਵੇਗਾ ਸੋ ਔਰਤ ਦੀ ਡਿਗਨਿਟੀ ਨੂੰ ਦੇਖਦਿਆਂ ਹੋਇਆਂ ਔਰ ਜਿਹੜੇ ਕੁਲਦੀਪ ਸਿੰਘ ਢਾਲੀਵਾਲ ਜੀ ਨੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਇਸ ਚੀਜ਼ ਨੂੰ ਮਹਿਸੂਸ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਇਹ ਗਲਤ ਕੀਤਾ ਉਹਨਾਂ ਨੂੰ ਇਸ ਤਰੀਕੇ ਨਾਲ ਡੀਸੀ ਮੈਡਮ ਦੇ ਸ਼ੋਲਡਰ ਦੇ ਉੱਤੇ ਹੱਥ ਰੱਖ ਕੇ ਨਹੀਂ ਬੁਲਾਉਣਾ ਚਾਹੀਦਾ ਸੀ ਸੋ एही कहन मैं कहना चाहनी अपनी गलती नु महसूस करना एक चंगी गल हे जे कोई गलती हो तो उस नु महसूस करके उस सॉरी करनी चाहिए सो आई थिंक मिस्टर तालीवाल शुड सॉरी टू डीसी साहबा